ਹੁਣ ਤਾਂ ਪੰਜਾਬ ਸਰਕਾਰ ਦੇ ਨਾਲ ਸੰਯੁਕਤ ਕਿਸਾਨ ਮੋਰਚੇ ਦਾ ਮੈਚ ਪੈ ਗਿਆ। ਇਹ ਜਿਹੜੇ ਚੁਰਾਨਵੇਂ ਦੇ ਚੁਰਾਨਵੇਂ ਨਮੂਨੇ ਆ, ਉਹਨਾਂ ਲੋਕ ਬੰਦੇ ਦੇ ਪੁੱਤ ਬਣਾ ਦੇਣਗੇ ਤੇ ਪੰਜਾਬ ਦੇ ਪਿੰਡਾਂ ਤੇ ਪੰਜਾਬ ਦੇ ਲੋਕਾਂ 'ਚ ਇਹਨਾਂ ਦਾ ਜਾਣਾ ਵੜਨਾ ਜਿਹੜਾ ਹੈਗਾ ਪੂਰੀ ਤਰ੍ਹਾਂ ਜੀਣਾ ਜਿਹੜਾ ਦੁੱਭਰ ਕਰਕੇ ਰੱਖ ਦੇਣਗੇ।
ਸੱਤਾ ਚ ਆਉਣ ਤੋਂ ਪਹਿਲਾਂ ਕਿਸਾਨ ਆਗੂ ਵੀ ਚੰਗੇ ਲੱਗਦੇ ਸੀ ਮਾਨ ਸਾਹਿਬ ਨੂੰ, ਕਿਸਾਨ ਯੂਨੀਅਨਾਂ ਵੀ ਚੰਗੀਆਂ ਲੱਗਦੀਆਂ ਸੀ, ਕਿਸਾਨ ਅੰਦੋਲਨ ਵੀ ਚੰਗਾ ਲੱਗਦਾ ਸੀ, ਤੇ ਹੁਣ ਸੱਤਾ ਵਿੱਚ ਆ ਕੇ ਕੀ ਹੋ ਗਿਆ ਮਾਨ ਸਾਹਿਬ ਨੂੰ?
ਦੇਖੋ, ਪਤਾ ਨਹੀਂ ਕਿਸਾਨਾਂ ਦੇ ਪੁੱਤ ਸੀਗੇ ਕਿ ਨਹੀਂ ਸੀਗੇ, ਪਰ ਹੁਣ ਅਮਿਤ ਸ਼ਾਹ ਨੇ ਗੋਦੀ ਲੈ ਲਿਆ ਇਹਨਾਂ ਨੂੰ, ਅਮਿਤ ਸ਼ਾਹ ਨੇ ਅਡਾਪਟ ਕਰ ਲਿਆ। ਅਮਿਤ ਸ਼ਾਹ ਦਾ ਜਿਹਨੂੰ ਕਹਿੰਦੇ ਕਿ ਮੂੰਹ ਬੋਲਿਆ ਪੁੱਤ ਬਣ ਗਿਆ ਹੁਣ, ਤੇ ਉਹਦੇ ਸਿਰ ਤੇ ਜਿਹੜੀ ਹੈਗੀਆਂ ਚਾਂਭਲਾਂ ਜਿਹੜੀਆਂ ਹੈਗੀਆਂ ਮਾਰ ਰਿਹਾ ਹੈਗਾ। ਪੰਜਾਬ ਦਾ ਮੁੱਖ ਮੰਤਰੀ ਜਿਹੜਾ ਹੈਗਾ, ਜੇ ਜਿੰਨੀਆਂ ਗੱਲਾਂ ਮੰਨ ਸਕਦਾ ਤੂੰ ਮੰਨ, ਪਰ ਇਹ ਜਿਹੜਾ ਇੱਕ ਬਦਮਾਸ਼ੀ ਵਾਲਾ ਰਵੱਈਆ ਅਪਣਾਇਆ ਜਾ ਰਿਹਾ ਹੈਗਾ, ਪੰਜਾਬ ਦੀ ਕਿਸਾਨ ਲਹਿਰ ਨੇ ਨਾ ਤਾਂ ਦਬਣਾ ਤੇ ਨਾ ਹੀ ਇਹਨਾਂ ਨੂੰ ਜਿਹੜਾ ਹੈਗਾ ਉਹ ਦਬਾ ਸਕਣਾ। ਪਰ ਭਗਵੰਤ ਮਾਨ ਨੇ ਵੀਹ ਦੇਖਿਆ ਪਹਿਲਾਂ ਪੰਜਾਬ ਦੀ ਕਿਸਾਨ ਲਹਿਰ ਨੇ ਪੰਜਾਬ ਸਰਕਾਰ ਨੇ ਜਿਹੜੀ ਚੁਟਕੀ ਚ ਐਮਐਸਪੀ ਦਿੰਦੀ ਸੀ, ਜਿਹੜੇ ਪੰਜਾਬ ਦੇ ਕਿਸਾਨਾਂ ਦਾ ਕਰਜ਼ਾ ਮਾਫ ਕਰਦੀ ਸੀਗੀ, ਉਹ ਰਾਤ ਨੂੰ ਬਾਰਾਂ ਵਜੇ ਪੁਲਿਸ ਦੀਆਂ ਧਾੜਾਂ ਕਿਸਾਨ ਆਗੂਆਂ ਦੇ ਘਰਾਂ ਵਿੱਚ ਜਿਹੜੀ ਹੈਗੀ ਹੈ ਭੇਜ ਰਹੀ ਆ। ਘਟੀਆ ਸ਼ਬਦਾਵਲੀ ਔਰ ਘਟੀਆ ਮਤਲਬ ਰਵੱਈਆ ਪੰਜਾਬ ਦੇ ਮੁੱਖ ਮੰਤਰੀ ਦਾ ਰਿਹਾ ਤੇ ਰਾਤੋਂ ਰਾਤ ਪੁਲਿਸ ਦੀਆਂ ਧਾੜਾਂ ਨੂੰ ਕਹਿੰਦਾ ਕਿ ਕਿਸਾਨ ਆਗੂਆਂ ਦੇ ਘਰਾਂ ਤੇ ਛਾਪੇਮਾਰੀ ਕਰੋ, ਇਹਨੂੰ ਗ੍ਰਿਫਤਾਰ ਕਰੋ। ਤੇ ਇਹਦੇ ਤੋਂ ਸਾਬਤ ਹੁੰਦਾ ਕਿ ਭਗਵੰਤ ਮਾਨ ਪੰਜਾਬ ਦੇ ਕਿਸਾਨਾਂ ਦਾ ਕਿੱਡਾ ਕੁ ਵੱਡਾ ਵਕੀਲ ਹੈ, ਜਿਹੜਾ ਕਹਿੰਦਾ ਸੀ ਕਿ ਮੈਂ ਤਾਂ ਕਿਸਾਨਾਂ ਦਾ ਵਕੀਲ ਬਣ ਕੇ ਕੇਂਦਰ ਦੇ ਕੋਲੇ ਪੂਰੇ ਪੰਜਾਬ ਦੇ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਹੈਗੀਆਂ ਰੱਖ ਰਿਹਾ।
ਬੀਤੀ ਰਾਤ ਦੇ ਵੱਖ-ਵੱਖ ਕਿਸਾਨ ਆਗੂਆਂ ਦੇ ਘਰਾਂ ਵਿੱਚ ਪੁਲਿਸ ਛਾਪੇ ਮਾਰ ਰਹੀ ਹੈ। ਕਿਸੇ ਦੇ ਪੌਣੇ ਪੌਣੇ ਬਾਰਾਂ ਜਾਂਦੀ ਹੈ, ਕਿਸੇ ਦੇ ਬਾਰਾਂ ਜਾਂਦੀ ਹੈ, ਕਿਸੇ ਦੇ ਚਾਰ, ਕਿਸੇ ਦੇ ਪੰਜ। ਤੇ ਲਗਭਗ ਇਹ ਨਹੀਂ ਹੈ ਕਿ ਜ਼ਿਲ੍ਹਾ ਪੱਧਰ ਜਾਂ ਜਿਹੜਾ ਬਲਾਕ ਪੱਧਰ ਦੇ ਆਗੂ, ਸਟੇਟ ਪੱਧਰ ਦੇ ਆਗੂਆਂ ਦੇ ਘਰਾਂ ਤੇ ਵੀ ਛਾਪੇ ਨੇ। ਸਾਡੇ ਨਾਲ ਕਿਸਾਨ ਆਗੂ ਰਜਿੰਦਰਦੀਪ ਸਿੰਘ ਵਾਲਾ ਜੁੜ ਚੁੱਕੇ ਨੇ, ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ। ਬਾਈ ਜੀ, ਕੱਲ ਤੁਹਾਡੀ ਮੀਟਿੰਗ ਹੋਈ, ਮੀਟਿੰਗ ਦੇ ਵਿੱਚ ਕਹਿੰਦੇ ਆ ਕਿ ਨਾਰਾਜ਼ਗੀ ਹੋਈ ਹੈ ਸੀਐਮ ਮਾਨ ਦੀ, ਉੱਠ ਕੇ ਚਲੇ ਗਏ ਆ, ਉਸ ਤੋਂ ਬਾਅਦ ਛਾਪੇਮਾਰੀ ਕਿਵੇਂ, ਤੁਹਾਡੇ ਘਰ ਤੇ ਵੀ ਛਾਪੇਮਾਰੀ ਹੋਈ ਹੈ ਜੀ?
ਹਾਂਜੀ, ਰਾਤ ਲਗਭਗ ਪੌਣੇ ਬਾਰਾਂ ਵਜੇ ਪੁਲਿਸ ਨੇ ਜਿਹੜੀ ਘਰ ਹੈਗੀ ਆ ਉਹ ਛਾਪੇਮਾਰੀ ਕੀਤੀ ਹੈਗੀ ਆ। ਚਲੋ ਅਸੀਂ ਮਤਲਬ ਪੁਲਿਸ ਦੇ ਹੱਥ ਨਹੀਂ ਆਏਗੀ, ਪਰ ਜਿਸ ਤਰ੍ਹਾਂ ਪੂਰੇ ਪੰਜਾਬ ਵਿੱਚ ਸਾਡੇ ਕਿਰਤੀ ਕਿਸਾਨ ਯੂਨੀਅਨ ਦੇ ਬਹੁਤ ਸਾਰੇ ਆਗੂਆਂ ਦੀਆਂ ਗ੍ਰਿਫਤਾਰੀਆਂ ਹੋਈਆਂ, ਬਹੁਤ ਸਾਰੇ ਜਨ ਗ੍ਰਿਫਤਾਰੀ ਤੋਂ ਬਚ ਗਏ। ਇਸ ਤਰ੍ਹਾਂ ਬਹੁਤ ਸਾਰੇ ਆਗੂ ਜਿਵੇਂ ਬੀਕੇਯੂ ਰਾਜੇਵਾਲ ਜਥੇਬੰਦੀ ਦੇ ਨੇ, ਬੀਕੇਯੂ ਉਗਰਾਹਾਂ ਦੇ ਨੇ, ਹੋਰ ਬਹੁਤ ਸਾਰੀਆਂ ਜਥੇਬੰਦੀਆਂ ਨੇ, ਬੀਕੇਯੂ ਏਕਤਾ ਮਹਾਂਵਾਦੀ ਸੂਬਾ ਪ੍ਰਧਾਨ ਨਛੱਤਰ ਸਿੰਘ, ਉਹਨਾਂ ਨੂੰ ਰਾਤ ਗ੍ਰਿਫਤਾਰ ਕੀਤਾ। ਤੇ ਬਹੁਤ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਕਿਸਾਨ ਆਗੂਆਂ ਦੇ ਘਰਾਂ ਤੇ ਜਿਹੜੀ ਛਾਪੇਮਾਰੀ ਕੀਤੀ ਗਈ ਹੈਗੀ ਆ। ਔਰ ਜਿਸ ਤਰ੍ਹਾਂ ਪੁਲਿਸ ਦੀਆਂ ਧਾੜਾਂ ਰਾਤ ਕਿਸਾਨ ਆਗੂਆਂ ਦੇ ਰਾਤ ਨੂੰ ਬਾਰਾਂ ਬਾਰਾਂ ਵਜੇ ਘਰੇ ਗਈਆਂ ਹੈਗੀਆਂ ਨੇ, ਇਹਦੇ ਤੋਂ ਪਤਾ ਲੱਗਦਾ ਕਿ ਪੰਜਾਬ 'ਚ ਕਿੱਦਾਂ ਦਾ ਬਦਲਾਅ ਤੇ ਕਿੱਦਾਂ ਦੀ ਜਿਹੜੀ ਹੈਗੀ ਆ ਸਰਕਾਰ ਆ। ਔਰ ਜਿਹੜੀ ਇੱਕ ਜਿਸ ਤਰ੍ਹਾਂ ਦੀ ਘਟੀਆ ਸ਼ਬਦਾਵਲੀ ਔਰ ਘਟੀਆ ਮਤਲਬ ਰਵੱਈਆ ਪੰਜਾਬ ਦੇ ਮੁੱਖ ਮੰਤਰੀ ਦਾ ਰਿਹਾ ਤੇ ਰਾਤੋਂ ਰਾਤ ਪੁਲਿਸ ਦੀਆਂ ਧਾੜਾਂ ਨੂੰ ਕਹਿੰਦਾ ਕਿ ਕਿਸਾਨ ਆਗੂਆਂ ਦੇ ਘਰਾਂ ਤੇ ਛਾਪੇਮਾਰੀ ਕਰੋ, ਇਹਨੂੰ ਗ੍ਰਿਫਤਾਰ ਕਰੋ, ਤੇ ਇਹਦੇ ਤੋਂ ਸਾਬਤ ਹੁੰਦਾ ਕਿ ਭਗਵੰਤ ਮਾਨ ਪੰਜਾਬ ਦੇ ਕਿਸਾਨਾਂ ਦਾ ਕਿੱਡਾ ਕੁ ਵੱਡਾ ਵਕੀਲ ਹੈ, ਜਿਹੜਾ ਕਹਿੰਦਾ ਸੀ ਕਿ ਮੈਂ ਤਾਂ ਕਿਸਾਨਾਂ ਦਾ ਵਕੀਲ ਬਣ ਕੇ ਕੇਂਦਰ ਦੇ ਉਹਨੇ ਪੂਰੇ ਪੰਜਾਬ ਦੇ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਹੈਗੀਆਂ ਰੱਖ ਰਿਹਾ।
ਇੱਕ ਗੱਲ ਇਹ ਹੈ, ਮਤਲਬ ਸੱਤਾ ਚ ਆਉਣ ਤੋਂ ਪਹਿਲਾਂ ਕਿਸਾਨ ਆਗੂ ਵੀ ਚੰਗੇ ਲੱਗਦੇ ਸੀ ਮਾਨ ਸਾਹਿਬ ਨੂੰ, ਕਿਸਾਨ ਯੂਨੀਅਨਾਂ ਵੀ ਚੰਗੀਆਂ ਲੱਗਦੀਆਂ ਸੀ, ਕਿਸਾਨ ਅੰਦੋਲਨ ਵੀ ਚੰਗਾ ਲੱਗਦਾ ਸੀ ਤੇ ਖੁਦ ਵੀ ਕਹਿੰਦੇ ਸੀ ਮੈਂ ਕਿਸਾਨਾਂ ਦਾ ਪੁੱਤ ਹਾਂ, ਇਹ ਕਿਸਾਨ ਯੂਨੀਅਨਾਂ ਦੇ ਨਾਲ ਕੇਂਦਰ ਸਰਕਾਰ ਧੱਕਾ ਕਰਦੀ ਹੈ, ਕੈਪਟਨ ਸਰਕਾਰ ਧੱਕਾ ਕਰਦੀ ਹੈ। ਤੇ ਹੁਣ ਸੱਤਾ ਵਿੱਚ ਆ ਕੇ ਕੀ ਹੋ ਗਿਆ ਮਾਨ ਸਾਹਿਬ ਨੂੰ?
ਦੇਖੋ, ਪਤਾ ਨਹੀਂ ਕਿਸਾਨਾਂ ਦੇ ਪੁੱਤ ਸੀਗੇ ਕਿ ਨਹੀਂ ਸੀਗੇ, ਪਰ ਹੁਣ ਅਮਿਤ ਸ਼ਾਹ ਨੇ ਗੋਦੀ ਲੈ ਲਿਆ ਇਹਨਾਂ ਨੂੰ, ਅਮਿਤ ਸ਼ਾਹ ਨੇ ਅਡਾਪਟ ਕਰ ਲਿਆ। ਸੋ ਇਸ ਕਰਕੇ ਅਮਿਤ ਸ਼ਾਹ ਦੀ ਚੁੱਕ ਦੇ ਵਿੱਚ ਕਾਫੀ ਝਮਲੇਵਾ ਜਿਹੜਾ ਭਗਵੰਤ ਮਾਨ ਨੂੰ ਜੰਮ ਲਿਆ ਹੋਇਆ, ਚੜਿਆ ਹੋਇਆ। ਪਰ ਭਗਵੰਤ ਮਾਨ ਨੇ ਵੀ ਦੇਖਿਆ ਪਹਿਲਾਂ ਪੰਜਾਬ ਦੀ ਕਿਸਾਨ ਲਹਿਰ ਨੇ, ਪੰਜਾਬ ਦੇ ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਅੰਗਰੇਜ਼ਾਂ, ਮੁਗਲਾਂ, ਹਰ ਤਰ੍ਹਾਂ ਦੇ ਜਾਬਰ ਬੰਦੇ ਨੂੰ ਜਿਹੜਾ ਹੈਗਾ ਮੂੰਹ ਤੋੜਵਾਂ ਜਿਹੜਾ ਹੈਗਾ ਜਵਾਬ ਦਿੱਤਾ ਹੈਗਾ। ਇਹ ਪੰਜਾਬ ਦੇ ਲੋਕਾਂ ਦੀ, ਕਿਸਾਨਾਂ ਦੀ ਹਰ ਘਰ ਤੱਕ ਪੀਣ ਵਾਲਾ ਪਾਣੀ ਹੋਵੇ। ਪੰਜਾਬ ਜਦੋਂ ਕੈਂਸਰ ਨਾਲ ਮਰ ਰਿਹਾ ਹੈਗਾ, ਪੰਜਾਬ ਦੇ ਦਰਿਆਵਾਂ ਜ਼ਹਿਰ ਘੋਲਿਆ ਜਾ ਰਿਹਾ, ਹਰ ਖੇਤ ਤੱਕ ਨਹਿਰੀ ਪਾਣੀ ਹੋਵੇ ਤੇ ਪੰਜਾਬ ਦੀ ਧਰਤੀ ਹੇਠਲਾ ਪਾਣੀ ਖਤਮ ਹੋ ਰਿਹਾ ਹੈਗਾ। ਕੀ ਇਹ ਗੈਰ ਵਾਜਬ ਮੰਗ ਆ ਕਿ ਪੰਜਾਬ ਦੇ ਕਿਸਾਨਾਂ ਦਾ ਇਹ ਕਹਿਣਾ ਵੀ ਸਾਨੂੰ ਤੁਸੀਂ ਦੱਸੋ ਵੀ ਅਸੀਂ ਕਿਹੜਾ ਕਿਹੜੀ ਫਸਲ ਬੀਜੀਏ ਜਿਹੜੀ ਵਿਕਣੀ ਹੈਗੀ ਆ, ਠੀਕ ਆ? ਔਰ ਪੰਜਾਬ ਦੇ ਜੇ ਕਾਰਪੋਰੇਟ ਘਰਾਣਿਆਂ ਦੇ ਮਤਲਬ ਜਿਹੜਾ ਹੈਗਾ ਕਿ ਸੋਲਾਂ ਲੱਖ ਕਰੋੜ ਰੁਪਏ ਦੇ ਕਰਜ਼ੇ ਤੇ ਲੀਕ ਵੱਜ ਸਕਦੀ ਆ, ਤੇ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਤੇ ਲੀਕ ਕਿਉਂ ਨਹੀਂ ਜਿਹੜੀ ਵੱਜ ਸਕਦੀ? ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਨੇ, ਜਾਂ ਮਤਲਬ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਹੈਗਾ ਜੇ ਜਿੰਨੀਆਂ ਗੱਲਾਂ ਮੰਨ ਸਕਦਾ ਤੂੰ ਮੰਨ, ਪਰ ਇਹ ਜਿਹੜਾ ਇੱਕ ਬਦਮਾਸ਼ੀ ਵਾਲਾ ਰਵੱਈਆ ਅਪਣਾਇਆ ਜਾ ਰਿਹਾ ਹੈਗਾ, ਪੰਜਾਬ ਦੀ ਕਿਸਾਨ ਲਹਿਰ ਨੇ ਨਾ ਤਾਂ ਦਬਣਾ ਤੇ ਨਾ ਹੀ ਇਹਨਾਂ ਨੂੰ ਜਿਹੜਾ ਹੈਗਾ ਉਹ ਦਬਾ ਸਕਣਾ। ਪਰ ਇੱਕ ਗੱਲ ਬਿਲਕੁਲ ਸਾਫ਼ ਹੋ ਗਈ, ਜਿਹੜੇ ਜਿਵੇਂ ਅਸੀਂ ਪਹਿਲਾਂ ਕਹਿੰਦੇ ਸੀਗਾ ਕਿ ਇਹ ਭਾਜਪਾ ਦੀ, ਤੁਹਾਡੇ ਚੈਨਲ ਤੇ ਸਾਡੀਆਂ ਰਿਕਾਰਡਿੰਗ ਪਈਆਂ ਕਿ ਇਹਨਾਂ ਦੀ ਸਰਕਾਰ ਆਉਣ ਤੋਂ ਪਹਿਲਾਂ ਅਸੀਂ ਕਿਹਾ ਸੀ ਕਿ ਭਾਜਪਾ ਦੀ ਬੀ ਟੀਮ ਹੈਗੀ ਆ, ਪਰ ਇਹ ਹੁਣ ਆਪਣੇ ਆਪ ਨੂੰ ਸਾਬਤ ਕਰ ਰਿਹਾ ਕਿ ਵੀ ਮੈਨੂੰ ਅਮਿਤ ਸ਼ਾਹ ਨੇ, ਅਮਿਤ ਸ਼ਾਹ ਦਾ ਜਿਹਨੂੰ ਕਹਿੰਦੇ ਕਿ ਮੂੰਹ ਬੋਲਿਆ ਪੁੱਤ ਬਣ ਗਿਆ ਹੁਣ, ਤੇ ਉਹਦੇ ਸਿਰ ਤੇ ਜਿਹੜੀ ਹੈਗੀਆਂ ਚਾਂਭਲਾਂ ਜਿਹੜੀਆਂ ਹੈਗੀਆਂ ਮਾਰ ਰਿਹਾ ਹੈਗਾ। ਇਹਨੂੰ ਇਹ ਵੀ ਪਤਾ ਹੋਣਾ ਚਾਹੀਦਾ ਕਿ ਨਰਿੰਦਰ ਮੋਦੀ ਨੇ ਵੀ ਜਿਹੜੀ ਆ ਮਾਫੀ ਮੰਗ ਕੇ ਕਾਨੂੰਨ ਜਿਹੜੀ ਸੀ ਵਾਪਸ ਲਏ ਸੀਗੇ। ਇਸ ਕਰਕੇ ਪੰਜਾਬ ਦੇ ਕਿਸਾਨਾਂ ਦੇ ਨਾਲ ਪੰਜਾਬ ਦੀ ਅੱਜ ਜਿਹੜੀ ਮੰਦੀ ਹਾਲਤ ਹੈਗੀ ਆ, ਕਿਉਂਕਿ ਇਹਨਾਂ ਨੇ ਜਿਸ ਤਰ੍ਹਾਂ ਇੱਕ ਬਲਡੋਜ਼ਰ ਵਾਲਾ ਕਲਚਰ ਸ਼ੁਰੂ ਕੀਤਾ ਨਾ, ਜਦੋਂ ਸਰਕਾਰ ਜ਼ਬਰ ਸ਼ੁਰੂ ਕਰਦੀ ਹੈ ਤੇ ਬਹੁਤ ਸਾਰੇ ਲੋਕਾਂ ਨੂੰ ਜਿਵੇਂ ਲੱਗਦਾ ਵੀ ਇਹ ਤਾਂ ਨਸ਼ੇ ਨੂੰ ਕੰਟਰੋਲ ਕਰਨਾ ਚਾਹੁੰਦੇ ਹੈਗੇ ਆ, ਤਾਂ ਗੱਲ ਸਾਫ਼ ਹੁੰਦੀ ਹੈ ਕਿ ਸਰਕਾਰ ਜਦੋਂ ਜ਼ਬਰ ਦਾ ਸੰਦ ਲੈ ਕੇ ਆਉਂਦੀ ਆ, ਉਹ ਫਿਰ ਇੱਕ ਇੱਕ ਬਣਾਉਣਾ ਸ਼ੁਰੂ ਕਰਦੀ ਹੈ ਤੇ ਫਿਰ ਉਹ ਬਣਿਆ ਸਾਰਿਆਂ ਨੂੰ ਹੁੰਦਾ। ਜਿਹੜੇ ਰਾਤ ਨੂੰ ਬਾਰਾਂ ਵਜੇ ਕਿਸਾਨ ਆਗੂਆਂ ਦੇ ਘਰਾਂ ਦੇ ਰੇਡ ਹੋਈ ਹੈਗੀ ਆ ਤੇ ਪੰਜਾਬ ਸਰਕਾਰ ਨੇ ਜਿਹੜੀ ਚੁਟਕੀ ਚ ਐਮਐਸਪੀ ਦਿੰਦੀ ਸੀ, ਜਿਹੜੇ ਪੰਜਾਬ ਦੇ ਕਿਸਾਨਾਂ ਦਾ ਕਰਜ਼ਾ ਮਾਫ ਕਰਦੀ ਸੀਗੀ, ਉਹ ਰਾਤ ਨੂੰ ਬਾਰਾਂ ਵਜੇ ਪੁਲਿਸ ਦੀਆਂ ਧਾੜਾਂ ਕਿਸਾਨ ਆਗੂਆਂ ਦੇ ਘਰਾਂ ਵਿੱਚ ਜਿਹੜੀ ਹੈਗੀ ਆ ਭੇਜ ਰਹੀ ਆ, ਤੇ ਉਹਦੇ ਤੋਂ ਸਾਬਤ ਹੁੰਦਾ ਕਿ ਇਹਨਾਂ ਦੀ ਜਿਹੜੀ ਪਹੁੰਚ ਕੀ ਹੈਗੀ ਆ। ਇਹ ਬਲਡੋਜ਼ਰ ਵਾਲਾ ਕਲਚਰ ਜਿਹੜੇ ਕੋਈ ਨਸ਼ਾ, ਕੋਈ ਜਿਹੜੇ ਕਹਿੰਦੇ ਨੇ ਵੇਚਣਾ ਹੈਗਾ, ਅਸਲ 'ਚ ਇੱਕ ਪੁਲਸੀਆ ਤੰਤਰ ਬਣਾਉਣ ਵਾਲੀ ਗੱਲ ਆ। ਨਸ਼ੇ ਨੂੰ ਨਹੀਂ ਰੋਕਣਾ ਚਾਹੁੰਦੇ, ਜੇ ਨਸ਼ੇ ਨੂੰ ਰੋਕਣਾ ਚਾਹਣ ਤੇ ਫਿਰ ਪੰਜਾਬ ਤੋਂ ਬੇਰੁਜ਼ਗਾਰੀ ਦੂਰ ਕਰਨ, ਫਿਰ ਪੰਜਾਬ ਦੇ ਖੇਤੀ ਸੰਕਟ ਨੂੰ ਹੱਲ ਕਰਨ ਵਾਲੇ ਪਾਸੇ ਜਾਣ, ਫਿਰ ਪੰਜਾਬ ਦੇ ਮਜ਼ਦੂਰਾਂ ਨੂੰ ਜਿਹੜਾ ਹੈਗਾ ਉਹ ਰੁਜ਼ਗਾਰ ਦੇਣ, ਫਿਰ ਪੰਜਾਬ ਦੇ ਪੜ੍ਹੇ ਲਿਖੇ ਲੋਕ ਟੈਂਕੀਆਂ ਤੇ ਨਾ ਚੜ੍ਹਨ। ਅਸਲ ਦੇ ਵਿੱਚ ਕੀ ਆ ਕਿ ਇਹ ਜਿਹਨੂੰ ਸੀਗਾ ਕਿ ਚੁਰਾਨਵੇਂ ਜਿਹੜੇ ਚੰਦ ਚੜ੍ਹੇ ਆ ਪੰਜਾਬ ਦੇ ਵਿੱਚ, ਕਦੇ ਕੋਈ ਕਿਸੇ ਦੀਆਂ ਕਿਸੇ ਦੀ ਜਾਤ ਲਾਉਂਦਾ ਹੈਗਾ, ਕੋਈ ਕਿਸੇ ਦੀਆਂ ਧੀਆਂ ਭੈਣਾਂ ਬਾਰੇ ਘਟੀਆ ਸ਼ਬਦਾਵਲੀ ਬੋਲਦਾ ਹੈਗਾ, ਤੇ ਉਹਨਾਂ ਸਾਰੀਆਂ ਚੋਰਾਂ ਦਾ ਸਰਦਾਰ ਜਿਹੜਾ ਹੈਗਾ ਸਰਦਾਰ ਭਗਵੰਤ ਸਿੰਘ ਮਾਨ ਆ। ਇਸ ਕਰਕੇ ਉਹ ਜਿਹੜਾ ਹੈਗਾ ਆਪਣੀਆਂ ਕਾਰਵਾਈਆਂ ਜਿਹੜੀਆਂ ਉਹ ਜੱਗ ਜ਼ਾਹਰ ਕਰ ਰਿਹਾ। ਪਰ ਪੰਜਾਬੀਆਂ ਨੂੰ ਥਾਪੀਆਂ ਮਾਰਨੀਆਂ, ਪੰਜਾਬੀਆਂ ਨੂੰ ਚੁਣੌਤੀਆਂ ਦੇਣੀਆਂ, ਪੰਜਾਬੀਆਂ ਦੇ ਘਰੇ ਪੁਲਿਸ ਦੀਆਂ ਧਾੜਾਂ ਲੈ ਕੇ ਆਉਣੀਆਂ, ਇਹ ਗੱਲ ਇਹਦੇ ਨਾਲ ਅੱਜ ਤੱਕ ਤਾਂ ਪੰਜਾਬੀਆਂ ਨੂੰ ਕੋਈ ਦਬਾ ਨਹੀਂ ਸਕਿਆਗਾ। ਭਗਵੰਤ ਮਾਨ ਬਹੁਤ ਵੱਡੇ ਭੁਲੇਖੇ ਦੇ ਵਿੱਚ ਆ, ਪਰ ਲੋਕ ਹਰ ਤਰ੍ਹਾਂ ਦੇ ਭੁਲੇਖੇ ਕੱਢਣਾ ਜਿਹੜੇ ਹੈਗੇ ਉਹ ਜਾਣਦੇ ਹੈਗੇ।
ਜੀ, ਕੀ ਲੱਗਦਾ ਵੀ ਜਿਵੇਂ ਰਾਤ ਦੇ ਇਹ ਸਾਰਾ ਕੁਝ ਚੱਲ ਰਿਹਾ ਤੇ ਜਿਹੜਾ ਪੰਜ ਤਰੀਕ ਦਾ ਧਰਨਾ ਹੈ ਜਾਂ ਕਿਸਾਨ ਲਹਿਰ ਹੈ, ਇਹਨੂੰ ਦਬਾਇਆ ਜਾ ਸਕਦਾ ਹੈ?
ਦੇਖੋ, ਨਾ ਤਾਂ ਅੱਜ ਤੱਕ ਕੋਈ ਦਬਾ ਸਕਿਆ, ਨਾ ਹੀ ਦਬਾ ਸਕਣਾ। ਅੰਦੋਲਨ ਹੁੰਦੇ ਰਹਿੰਦੇ ਆ, ਅੰਦੋਲਨਾਂ ਦੀਆਂ ਜਿਹੜੀਆਂ ਫਾਰਮ ਨੇ ਉਹ ਬਦਲਦੇ ਰਹਿੰਦੇ ਆ। ਧਰਨਾ ਚੰਡੀਗੜ੍ਹ ਲੱਗਣਾ, ਇਹਨਾਂ ਦੇ ਐਮਐਲਏ ਦੇ ਅੱਗੇ ਲੱਗਣਾ, ਪੰਜਾਬ ਦੀਆਂ ਸੜਕਾਂ ਰੁਕਣੀਆਂ, ਕੀ ਹੋਣਾ ਇਹ ਤਾਂ ਹੁਣ ਆਉਣ ਵਾਲੇ ਦਿਨ, ਆਉਣ ਵਾਲੇ ਘੰਟਿਆਂ ਦੇ ਵਿੱਚ ਪਤਾ ਜਿਹੜਾ ਲੱਗ ਜਾਣਾ ਹੈਗਾ, ਜਾਂ ਪੰਜਾਬ ਦੀਆਂ ਜੇਲ੍ਹਾਂ ਭਰਦੀਆਂ ਨੇ।
ਜੀ
ਪਰ ਇਹ ਅੰਦੋਲਨ ਨੂੰ ਦਬਾ ਲੂਗਾ ਇਹ ਨਹੀਂਗਾ। ਹੁਣ ਤਾਂ ਪੰਜਾਬ ਸਰਕਾਰ ਦੇ ਨਾਲ ਸੰਯੁਕਤ ਕਿਸਾਨ ਮੋਰਚੇ ਦਾ ਮੈਚ ਪੈ ਗਿਆ ਤੇ ਹੁਣ ਜਿਹੜੀ ਡੇਢ ਸਾਲ ਚ ਲੱਗਣੀ ਤੈਅ ਆ। ਜੇ ਸੰਯੁਕਤ ਕਿਸਾਨ ਮੋਰਚਾ ਇਹ ਤੈਅ ਕਰ ਲੇ, ਇਹ ਜਿਹੜੇ ਚੁਰਾਨਵੇਂ ਦੇ ਚੁਰਾਨਵੇਂ ਨਮੂਨੇ ਆ ਉਹਨਾਂ ਲੋਕ ਬੰਦੇ ਦੇ ਪੁੱਤ ਬਣਾ ਦੇਣਗੇ ਤੇ ਪੰਜਾਬ ਦੇ ਪਿੰਡਾਂ ਤੇ ਪੰਜਾਬ ਦੇ ਲੋਕਾਂ 'ਚ ਇਹਨਾਂ ਦਾ ਜਾਣਾ ਵੜਨਾ ਜਿਹੜਾ ਹੈਗਾ ਪੂਰੀ ਤਰ੍ਹਾਂ ਜੀਣਾ ਜਿਹੜਾ ਦੁੱਭਰ ਕਰਕੇ ਰੱਖ ਦੇਣਗੇ।
ਜੀ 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 ਜੀ।
ਬਹੁਤ ਬਹੁਤ ਧੰਨਵਾਦ ਜੁੜਨ ਲਈ ਜੀ। ਹੋਰ ਅਪਡੇਟ ਲਈ ਜੇਕਰ ਕੋਈ ਆਉਂਦੀ ਹੈ ਤਾਂ ਤੁਹਾਡੇ ਨਾਲ ਗੱਲਬਾਤ ਕਰਾਂਗੇ। ਬਹੁਤ ਬਹੁਤ ਧੰਨਵਾਦ।